ਦੋ ਕਿੱਲਿਆਂ ਵਾਂਗੂ ਪੌਦ ਖੜੀ ਹੈ। ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਵੀਡੀਓ ਨੂੰ ਤਾਂ ਕਿ
ਕੱਚੀ ਬਹੁਤ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਪਕੌੜ ਹੋਵੇ, ਬਹੁਤ ਜਮਾ ਕੱਚੀ ਆ। ਤੇਰੇ ਸਾਹਮਣੇ ਹੁਣ ਤੈਨੂੰ ਦਿਖਾਈ ਹੈ, ਜਮਾ ਕੱਚੀ ਹੈ।
ਹਾਂ, ਇਹਦਾ ਗੱਲ ਹੈਗੀ ਆ।
ਹਾਂ।
ਤੇ ਕੱਚੀ ਪੌਦ ਆ ਬਾਈ। ਤੇ ਵੀਡੀਓ ਹਾਂਜੀ ਦੋਸਤੋ, ਆਪਾਂ ਤੁਹਾਨੂੰ ਦਿਖਾਉਣੇ ਆ ਗਿਆ ਪੌਦ ਖੜੀ ਹੈਗੀ ਸਾਹਪੁਰ ਦੇ ਵਿੱਚ ਬਾਈ ਦੀ ਲਾਈ ਹੋਈ ਹੈਗੀ ਤੇ ਪੌਦ ਜਮਾ ਕੱਚੀ ਹੈਗੀ ਤੇ ਬਾਈ ਨਾਲ ਨਾਲੇ ਗੱਲ ਕਰਾਵਾਂਗੇ। ਆਹ ਦੇਖ ਲਓ ਤੁਸੀਂ, ਬਾਕੀ ਇੱਥੋਂ ਤੁਹਾਨੂੰ ਪਤਾ ਲੱਗਦਾ ਹੋਊਗਾ। ਤੇ ਆਹ ਬਾਡਾ ਲੱਗਿਆ ਹੋਇਆ ਹੈਗਾ। ਤੇ ਕਿਹੜੀ ਕਿਹੜੀ ਪੌਦ ਹੈ ਬਾਈ ਨਾਲ ਗੱਲ ਕਰਦੇ ਆ। ਸਤਿ ਸ੍ਰੀ ਅਕਾਲ ਬਾਈ, ਕਿਹੜੀ ਕਿਹੜੀ ਪੌਦ ਆ ਬਾਈ ਆਪਣੇ ਲਵੇ?
ਸਤਿ ਸ਼੍ਰੀ ਅਕਾਲ ਵੀਰੇ। ਆਪਣੇ ਲਈ ਵੀਰੇ ਇਸ ਟਾਈਮ ਹੈਗੀ ਪੀ ਆਰ ਇੱਕ ਸੌ ਛੱਬੀ, ਅਠਾਰਾਂ ਸੰਤਾਲੀ, ਪੰਦਰਾਂ ਸੌ ਨੌ, ਸੋਲਾਂ ਬਾਨਵੇਂ।
ਹਾਂ, ਅੱਛਾ,
ਹਾਂ, ਜਿਹੜੀ ਇਹ ਅਠਾਰਾਂ ਸੰਤਾਲੀ ਤੇ ਪੰਦਰਾਂ ਸੌ ਨੌ ਇਹ ਆਪਣੀ ਲਾਈ ਹੋਈ ਹੈ ਵੀਰੇ, ਅੱਜ ਵੀਹ ਤਰੀਕ ਹੋ ਗਈ, ਇਹ ਲੱਗੀ ਹੋਈ ਹੈ ਚੌਵੀ ਪੱਚੀ ਤਰੀਕ ਦੀ, ਅੱਜ ਤੇਈ ਚੌਵੀ ਦਿਨਾਂ ਦੀ ਹੈ ਇਹ।
ਹਾਂ ਹਾਂ, ਠੀਕ ਹੈ ਠੀਕ ਹੈ
ਹਾਂ, ਬਾਕੀ ਆਪਣਾ ਡੂਢ ਕਿੱਲਾ ਉੱਧਰ ਲਾਇਆ ਹੈ ਦੂਸਰੇ ਪਾਸੇ, ਉਹ 'ਚ ਹੈਗੀ ਸੋਲਾਂ ਬਾਨਵੇਂ ਤੇ ਇੱਕ ਸੌ ਛੱਬੀ, ਇਹ ਪੰਦਰਾਂ ਸੌ ਨੌ ਤੇ ਅਠਾਰਾਂ ਸੰਤਾਲੀ ਹੈ।
ਠੀਕ ਹੈ ਠੀਕ ਹੈ ਠੀਕ ਹੈ। ਗਿਆਰਾਂ ਇੱਕੀ ਵੀ ਹੈਗੀ, ਠੀਕ ਹੈ।
ਗਿਆਰਾਂ ਇੱਕੀ ਨੇ ਜੀ ਵੀਰੇ ਨਾ,
ਛੱਬੀ ਹੈ ਤੇ ਅਠਾਰਾਂ ਸੰਤਾਲੀ ਹੈ, ਪੰਦਰਾਂ ਸੌ ਸੋਲਾਂ ਬਾਨਵੇਂ, ਤਿੰਨ ਵੈਰਾਈਟੀਆਂ ਨੇਗੀਆਂ।
ਪੰਦਰਾਂ ਸੌ ਨੌ ਤੇ ਸੋਲਾਂ ਬਾਨਵੇਂ। ਹਾਂ, ਸੋਲਾਂ ਬਾਨਵੇਂ, ਹਾਂ, ਤਿੰਨ ਵੈਰਾਈਟੀਆਂ ਨੇ।
ਠੀਕ ਹੈ। ਤੇ ਇਹਦਾ ਇਹਨਾਂ ਦਾ ਰੇਟ ਰੂਟ ਕੀ ਆ ਬਾਈ ਯਾਰ?
ਇਹਦਾ ਵੀਰੇ ਰੇਟ ਆਪਾਂ ਦਿੰਨੇ ਆ ਬਿਸਵੇ ਦੀ ਜਿਹੜੀ ਬਾਸਪਤੀ ਹੈ ਉਹ ਦੋ ਹਜ਼ਾਰ ਦੀ, ਜਿਹੜੀ ਸੱਬੀ ਆ ਉਹ ਪੰਦਰਾਂ ਸੌ ਰੁਪਏ ਦੀ।
ਹਾਂ ਹਾਂ, ਜਿਹੜੀ ਸੱਬੇ ਆ ਉਹ ਪੰਦਰਾਂ ਸੌ ਦੀ ਤੇ ਬਿਸਵੇ ਦੀ ਜਿਹੜੀ ਬਿਸਵੇ ਨਾਲ ਕਿੱਲਾ ਲੱਗ ਜਾਂਦਾ।
ਹਾਂ, ਬਿਸਵੇ ਦੀ, ਬਿਸਵੇ ਨਾਲ ਕਿੱਲਾ ਲੱਗ ਜਾਂਦਾ। ਹਾਂ ਹਾਂ,
ਠੀਕ ਹੈ। ਤੇ ਲਓ ਜੀ, ਜਿਹੜੀ ਤਾਂ ਦੂਜੀ ਹੈਗੀ ਆ ਬਾਂਸਪਤੀ, ਬਾਈ ਕਹਿੰਦਾ ਉਹਦਾ ਰੇਟ ਜ਼ਿਆਦੇ ਹੈ, ਉਹਦਾ ਦੋ ਹਜ਼ਾਰ ਹੈ ਤੇ ਬਾਕੀ ਦਾ ਹੈਗਾ ਪੰਦਰਾਂ ਸੌ। ਤੇ ਆ ਤੁਸੀਂ ਪੌਦ ਚੈੱਕ ਕਰ ਲਓ ਸੀ, ਥੋੜਾ ਜਿਹਾ ਹਨੇਰਾ ਹੋ ਗਿਆ।
ਬਹੁਤ ਕੋਈ ਚੱਕਰ ਨਹੀਂ ਵੀਰੇ, ਇੱਕ ਨੰਬਰ ਬਹੁਤ ਆਇਆ।
ਤੇ ਹਾਂ, ਪੌਦ ਦੇ ਵਿੱਚ ਕੋਈ ਕੱਖ ਨਹੀਂ ਕਿਸੇ ਪਾਸੇ ਕਾਸੇ ਤਰ੍ਹਾਂ ਦਾ ਵੀ, ਠੀਕ ਹੈ। ਤੇ ਬਾਕੀ ਬਾਈ ਆਪਣਾ ਨੰਬਰ ਬੋਲ ਦਿਓ ਇਹਦੇ ਚ ਤੁਸੀਂ।
ਮੇਰਾ ਨੰਬਰ ਹੈਗਾ ਵੀਰੇ ਅਠਾਨਵੇਂ ਸੱਤ ਸੌ ਉਣਹੱਤਰ ਅਠਾਈ ਨੌ ਸੌ ਚੁਤਾਲੀ, ਉਣਹੱਤਰ ਅਠਾਈ ਨੌ ਸੌ ਚੁਤਾਲੀ ਚੁਤਾਲੀ।
ਹਾਂ, ਅਠਾਨਵੇਂ ਸੱਤ ਸੌ ਉਣਹੱਤਰ ਅਠਾਈ ਨੌ ਸੌ ਚੁਤਾਲੀ।
ਹਾਂ, ਫੋਰਟੀ ਫੋਰ।
ਤੇ ਇਹਦੀ ਲੋਕੇਸ਼ਨ ਹੈਗੀ ਆ ਚੀਮਿਆਂ ਤੋਂ ਸਾਹਪੁਰ ਨੂੰ।
ਜਦੋਂ ਆਪਾਂ ਵੀਰੇ ਆਉਣੇ ਆ, ਆਪਾਂ ਚੀਮਿਆਂ ਤੋਂ ਸ਼ਾਹਪੁਰ ਨੂੰ ਆਉਣਾ, ਸਰਸਵਤੀ ਸਕੂਲ ਆਉਂਦਾ ਇੱਥੇ, ਉਹਦੇ ਲਾਗੇ ਆ ਜਮਾ ਸਰਸਵਤੀ।
ਹਾਂ ਹਾਂ, ਕਿਹੜਾ ਸਕੂਲ ਹੈ ਬਾਈ? ਸਰਸਵਤੀ, ਸਰਸਵਤੀ ਸਕੂਲ ਦੇ ਲਾਗੇ ਹੈ।
ਹਾਂ, ਜਦੋਂ ਆਪਾਂ ਚੀਮੇ ਤੋਂ ਸ਼ਾਹਪੁਰ ਨੂੰ ਆਉਣਾ, ਸਰਸਵਤੀ ਸਕੂਲ ਆਉਂਦਾ, ਉਹ ਤੋਂ ਅੱਧਾ ਕਿਲੋਮੀਟਰ ਜਾ ਕੇ, ਠੀਕ ਹੈ, ਸਿਪਲੀ ਸਾਈਡ ਆਪਣੇ ਘਰ ਨੇ, ਖੇਤ ਆਪਣਾ ਦੂਸਰੀ ਸਾਈਡ ਚੜ੍ਹਦੀ ਸਾਈਡ, ਉੱਥੇ ਆਪਣੀ ਪਨੀਰੀ ਹੈ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਤੇ ਲਓ ਜੀ, ਚੀਮਿਆਂ ਦੇ ਕੋਲੋਂ ਮੁੜਦੇ ਆ ਸੜਕ ਸਾਹਪੁਰ ਨੂੰ ਤੇ ਇਧਰਲੇ ਹੱਥ ਆਉਂਦਾ ਸਕੂਲ। ਸਕੂਲ ਟੱਪਣ ਸਾਰੀ ਮਤਲਬ ਬਾਈਆਂ ਦਾ ਨਾਂ ਕੀ ਹੈ ਵੀਰੇ?
ਮੇਰਾ ਨਾਮ ਜਿੰਦਰ ਆ ਵੀਰੇ।
ਜਿੰਦਰ ਸਿੰਘ।
ਹੂੰ,
ਠੀਕ ਹੈ, ਮਤਲਬ ਜਿੰਦਰ ਸਿੰਘ, ਮਤਲਬ ਲਾਣੇ ਦੇ ਵਿੱਚੋਂ ਵੱਜਦੇ ਹੋ, ਗੀਰੇ ਕੇ।
ਅਸੀਂ ਗਿਰੇ ਕੇ ਵੱਜਦੇ ਹਾਂ। ਹਾਂ,
ਠੀਕ ਹੈ, ਗੀਰੇ ਕੇ ਲਾਣੇ ਤੋਂ ਵੱਜਦੇ ਹੋ। ਬਾਈ ਦਾ ਨਾਂ ਹੈ ਗਿੰਦ ਜਿੰਦਰ ਸਿੰਘ।
ਜਿੰਦਰ, ਹਾਂ।
ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਕਿਉਂਕਿ ਐਤਕੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜਿੱਥੇ ਪਾਣੀ ਜ਼ਿਆਦਾ ਪੈ ਗਿਆ ਤੇ ਜੀਰੀਆਂ ਮਰ ਗਈਆਂ। ਕਿਉਂਕਿ ਜੇ ਕਿਸੇ ਨੂੰ ਵੀ ਬਾਈ ਨੂੰ ਲੋੜ ਹੈ ਕਿੱਲੇ ਦੀ, ਦੋ ਏਕੜ ਦੀ, ਚਾਰ ਕਿੱਲਿਆਂ ਦੀ, ਪੰਜ ਕਿੱਲਿਆਂ ਦੀ, ਤੇ ਬਾਈ ਲਵੇ ਘੱਟੋ ਘੱਟ ਕਿੰਨੀ ਕੁ ਲਾਈ ਹੋਈ ਆ ਬਾਈ ਪੌਦ ਆਪਣੀ?
ਵੀਰੇ ਆਪਣੇ ਨੇ ਡੇਢ ਕੁ ਵਿੱਘਾ ਉਰੇ ਆ,
ਦੋ ਕਿੱਲਿਆਂ ਵਾਂਗੂ ਆ, ਦੋ ਕਿੱਲਿਆਂ
ਦੋ ਕਿੱਲਿਆਂ ਕੋਲੇ,
ਹਾਂ ਡੇਢ ਕਿੱਲਾ ਉਧਰ ਹੈ।
ਵਾਂਗੂ,
ਡੇਢ ਕਿੱਲਾ ਉਧਰ ਹੈ, ਦੋ ਕਿੱਲਿਆਂ ਵਾਂਗੂ ਪੌਦ, ਦੋ ਕਿੱਲਿਆਂ ਵਾਂਗੂ ਪੌਦ ਖੜੀ ਹੈ।
ਦੋ ਕਿੱਲਿਆਂ ਵਾਂਗੂ ਬਹੁਤ ਹੈ।
ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ ਵੀਡੀਓ ਨੂੰ ਤਾਂ ਕਿ
ਕੱਚੀ ਬਹੁਤ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਪਕੌੜ ਹੋਵੇ, ਬਹੁਤ ਜਮਾ ਕੱਚੀ ਆ। ਤੇਰੇ ਸਾਹਮਣੇ ਹੁਣ ਤੈਨੂੰ ਦਿਖਾਈ ਹੈ, ਜਮਾ ਕੱਚੀ ਹੈ।
ਹਾਂ, ਇਹਦਾ ਗੱਲ ਹੈਗੀ ਆ।
ਹਾਂ।
ਤੇ ਕੱਚੀ ਪੌਦ ਆ ਬਾਈ, ਤੇ ਵੀਡੀਓ ਨੂੰ ਚੱਲਦੀ ਨੂੰ ਸ਼ੇਅਰ ਕਰ ਦਿਓ। ਤੇ ਬਾਈ ਦਾ ਨੰਬਰ ਬਾਈ ਨੇ ਬੋਲਤਾ, ਤੇ ਬਾਕੀ ਨੰਬਰ ਉੱਤੇ ਉੱਪਰ ਵੀ ਪਾ ਦਾਂਗੇ। ਤੇ ਜੇ ਕਿਸੇ ਨੂੰ ਪੌਦ ਚਾਹੀਦੀ ਤਾਂ ਇੱਥੇ ਆ ਕੇ ਤੁਸੀਂ ਪੌਦ ਦੇਖ ਸਕਦੇ ਹੋ। ਇੱਕ ਵਾਰੀ ਹੋਰ ਚੈੱਕ ਕਰ ਲਓ ਕੁਆਲਿਟੀ।